ਚਲੀਏ ਸੰਗਤ ਕਰਾਂ। ਵਾਹਿਗੁਰੂ, ਇਹ ਤਾਂ ਦੱਸਿਆ ਜਾਂਦਾ ਕਿ ਜਿਹੜਾ ਥੱਲੇ ਜੋ ਆਪਣੀ ਇੱਛਾ ਮਨੋਕਾਮਨਾ ਵਾ ਥੱਲੇ ਲਿਖੂਗਾ ਕਿ ਨਹੀਂ, ਉਹ ਪੂਰੀ ਹੋ ਜਾਂਦੀ ਆ। ਪੈਨ ਲਿਆਏ ਜੇ? ਦੇਖੋ, ਇਹ ਨਹੀਂ ਦੱਸੀਦਾ ਹੁੰਦਾ।
ਉਹ ਲਿਖਿਆ ਜੀ ਉਹ।
ਇਹੋ ਲਿਖਿਆ।
ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਪਿਆਰੇ ਗੁਰੂ ਸਾਧ ਸੰਗਤ ਜੀਓ, ਆਪ ਸੰਗਤਾਂ ਬੜੇ ਵਡਭਾਗੇ ਹੋ। ਸੰਗਤਾਂ ਪੰਜਾਬ ਧਰਤੀ ਤੋਂ ਚੱਲ ਕੇ ਗੁਰਦੁਆਰਿਆਂ ਤੇ ਤੀਰਥਾਂ ਦੇ ਦਰਸ਼ਨ ਕਰਦੇ ਹੋਵੇ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦੇ ਤੀਰਥ ਯਾਤਰਾ ਕਰਦੇ ਹੋਵੇ ਗੁਰਦੁਆਰਾ ਨਾਨਕਪੁਰੀ ਸਾਹਿਬ ਆ ਪੁੱਜੇ ਜੇ। ਮਨ ਦੀਆਂ ਬਿਰਤੀਆਂ ਇਕਾਗਰ ਕਰੋ ਸੰਗਤੋ, ਇਸੇ ਦਾ ਇਤਿਹਾਸ ਸੁਣੋ। ਰਸਨਾ ਪਵਿੱਤਰ ਕਰਦੇ ਹੋਵੇ ਆਖੋ ਗੱਜ ਕੇ ਸਤਪੁਰੀ ਸਾਹਿਬ ਦੀ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਦੱਖਣ ਦੇਸ਼ ਦੀ ਸੈਰ ਕਰੀ, ਅਨੇਕ ਜੀਵਾਂ ਨੂੰ ਤਾਰਦੇ ਹੋਏ ਨਾਂਦੇੜ ਕੇ ਬਾਹਰ ਗੋਦਾਵਰੀ ਦੇ ਕਿਨਾਰੇ ਕੁਛ ਵਿੱਥ ਪਰ ਆ ਚਰਨ ਧਾਰੇ। ਬਿਰਛ ਕੀ ਛਾਇਆ ਹੇਠ ਜੋਤ ਜਗਾ ਸਮਾਧੀ ਲੌ ਲੀਨ ਹੋ ਬੈਠੇ। ਜਦ ਉਪਰਾਮ ਹੋਵੇ ਤਾਂ ਮਰਦਾਨੇ ਨੇ ਅਰਜ਼ ਕਰੀ ਕਿ ਜਜਮਾਨ ਨੇ ਯਹਾਂ ਪਰ ਬੜਾ ਹੀ ਆਨੰਦ ਮਾਣਿਆ ਹੈ। ਤਾਂ ਬਚਨ ਹੋਇਆ ਗੁਰਾਂ ਕਾ, ਮਰਦਾਨੇ, ਇਹ ਹਮਾਰਾ ਸਤਯੁਗੀ ਤਪ ਸਥਾਨ ਹੈ, ਦਸਵੇਂ ਜਾਮੇ ਵਿੱਚ ਪ੍ਰਗਟ ਹੋਵੇਗਾ। ਤਬ ਗੁਰੂ ਜੀ ਕੀ ਸਵਾਰੀ ਅੱਗੇ ਚਲੀ। ਗੋਦਾਵਰੀ ਨੂੰ ਪਾਰ ਕਰਕੇ ਰਮਦੇ ਰਮਦੇ ਪਹਾੜੀ ਹੇਠ ਇਸ ਅਸਥਾਨ ਪਰ ਜੰਗਲ ਵਿੱਚ ਮੰਗਲ ਲਾਏ ਬੈਠੇ। ਹੁਕਮ ਹੋਇਆ, ਮਰਦਾਨਾ ਰਬਾਬ ਵਜਾਏ, ਕੀਰਤਨ ਕਰੋ। ਸੋ ਕੀਤਾ। ਗੁਰੂ ਜੀ ਕੀ ਸਮਾਧੀ ਲੱਗੀ ਰਹੀ। ਜਦ ਨੇਤਰ ਖੁੱਲੇ ਤਾਂ ਦੋ ਸਿੱਧ ਮੰਗਲ ਤੇ ਦੰਗਲ ਨਾਥ ਨੇ ਆਨ ਆਦੇਸ਼ ਕਰੀ।
ਗਿਆਨ ਚਰਚਾ ਨਾਲ ਪ੍ਰਸੰਨ ਹੋਵੇ। ਸੰਗਤਾਂ ਦਰਸ਼ਨਾਂ ਨੂੰ ਆ ਕੇ ਨਿਹਾਲ ਹੋਣ ਲੱਗੀਆਂ। ਸੋ ਅਸਥਾਨ ਦਾ ਨਾਂ ਨਾਨਕਪੁਰੀ ਹੋਇਆ। ਇੱਥੇ ਗੁਰੂ ਜੀ ਪੰਜ ਦਿਨ ਰਹੇ ਤੇ ਆਗੇ ਬਿਦਰ ਨੂੰ ਰਵਾਨਾ ਹੋਏ। ਜਿਸ ਪਿੱਪਲ ਹੇਠ ਬੈਠ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਿੱਧਾਂ ਨਾਲ ਪੰਜ ਦਿਨ ਪੰਜ ਘੜੀ ਗਿਆਨ ਗੋਸ਼ਟ ਕੀਤੀ। ਪੰਜ ਦਿਨਾਂ ਤੋਂ ਬਾਅਦ ਸਿੱਧ ਮਹਾਰਾਜ ਦੇ ਚਰਨੀ ਲੱਗ ਗਏ। ਕਹਿਣ ਲੱਗੇ, ਮਹਾਰਾਜ ਭੂਲ ਹੋ ਗਈ, ਬਖਸ਼ ਲਓ ਤੇ ਸਾਨੂੰ ਕੋਈ ਨਿਸ਼ਾਨੀ ਦਿਓ, ਅਸੀਂ ਸੇਵਾ ਕਰੀਏ। ਮਹਾਰਾਜ ਨੇ ਸਿੱਧਾਂ ਨੂੰ ਖੜਾਵਾਂ ਨਿਸ਼ਾਨੀ ਦੇ ਕੇ ਇਥੋਂ ਆਗੇ ਬਿਦਰ ਨਾਨਕ ਝੇਰਾ ਸਾਹਿਬ ਗਏ। ਉਹ ਜਿਹੜਾ ਪੀਪਲ ਦਾ ਝਾੜ ਆਪਣੀ ਉਮਰ ਪਾ ਕੇ ਸਮਾਪਤ ਹੋ ਗਿਆ। ਉਸ ਤੋਂ ਉਪਰੰਤ ਇਸ ਗੁਰਦੁਆਰੇ ਦੀ ਕਾਰ ਸੇਵਾ ਸਾਧ ਸੰਗਤ ਵੱਲੋਂ ਹੁੰਦੀ ਹੈ। ਜੋ ਵੀ ਗੁਰਮੁਖ ਪਿਆਰੇ ਮਾਈ ਭਾਈ ਤਿਲ ਫੁੱਲ ਸੇਵਾ ਕਰਨਾ ਚਾਹੁੰਦੇ, ਉਹ ਪ੍ਰੇਮ ਨਾਲ ਕਰਾ ਸਕਦੇ ਹਨ। ਉਸ ਤੋਂ ਬਾਅਦ ਹੇਠ ਮਹਾਰਾਜ ਦੇ ਤਪ ਸਥਾਨ ਦੇ ਦਰਸ਼ਨ ਕਰਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਮਨ ਦੀਆਂ ਮੁਰਾਦਾਂ ਪਾਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੰਗਤੋ ਬੇਨਤੀਆਂ, ਥੱਲੇ ਲਾਈਟ ਨਹੀਂ, ਥੋੜਾ ਖਰਾਬਾ ਹੋ ਗਿਆ ਨਾ ਲਾਈਟ ਦਾ ਨਾ ਬੈਰ ਦਾ, ਤਾਂ ਲਾਈਟ ਥੱਲੇ ਲਾਈਟ ਨਹੀਂ ਹੈ। ਜਿਹੜੇ ਦਰਸ਼ਨ ਕਰਦੇ ਆਪਣੇ ਉਜਾਲਾ ਮੋਬਾਈਲ ਉਜਾਲੇ ਨਾਲ ਕਰੋ।
ਕੀ ਬਾਤ ਹੈ।
ਠੀਕ ਹੈ ਜੀ। ਵਾਹਿਗੁਰੂ ਜੀ, ਮੇਰੇ ਬੱਚੇ ਦਾ ਵਿਆਹ ਹੋ ਜੇ, ਕੀ ਬਾਤ ਹੈ।
ਇੱਧਰ ਦਸਵੀਂ ਤੇ।
ਪਰ ਵੀ ਵੇਖ ਜਾਣੇਗੀ।
ਬਾਬਾ ਜੀ।
ਵਾਹਿਗੁਰੂ। ਉੱਤੇ ਆਵਾਜ਼ ਨਹੀਂ ਜਾਂਦੀ, ਉੱਤੇ ਜਾਂਦੀ ਆਵਾਜ਼।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਪਣੇ ਮਨ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਹੈਗਾ।
ਕੰਧ ਬੜੀ।
ਕੋਈ ਗੱਲ ਨਹੀਂ, ਮਨ ਚ ਬੋਲ ਦੋ, ਬਾਬੇ ਨੇ ਸੁਣ ਲੈਣੀ।
ਧਿਆਨ ਨਾਲ ਕੋਲ ਕੇ ਲਈ ਜੀ।
ਬਾਬਾ ਜੀ, ਤੁਸੀਂ ਵੀ ਚੱਲੋ, ਤੁਹਾਡੀ ਵੀ ਜ਼ਰੂਰੀ।